ਮੁੜ ਕੇ ਕੀ ਹੋਇਆ, ਭਾਈ ਨੇ ਮੇਰੇ ਨਾਲ ਫੋਨ ਤੇ ਗਲ ਕੀਤੀ ਤੇ ਮੈਨੂੰ ਆਂਹਦੇ ਵੀ ਬਾਦਸ਼ਾਹ, ਸਾਡੇ ਪਰਿਵਾਰ 'ਚ ਬੱਚਾ ਬੜਾ ਲੇਟ ਹੋਇਆ ਤੇ ਅੱਗੇ ਭੈਣਾਂ ਵਾਂ ਤੇ ਪਹਿਲਾਂ ਵੀ ਬੱਚੇ, ਤੇ ਸਾਡਾ ਇਹ ਬੱਚਾ ਦਾ ਅਸੀਂ ਪ੍ਰੋਗਰਾਮ ਕਰਾਉਣਾ ਇੱਥੇ ਗਵਾਲੀਅਰ ਦੇ ਵਿੱਚ ਬੜਾ ਜ਼ਬਰਦਸਤ, ਤੇ ਚਾਅ ਬੜਾ ਮੈਨੂੰ, ਪ੍ਰੋਗਰਾਮ ਬਹੁਤ ਵਧੀਆ ਕਰਨਾ। ਤੇ ਸਾਡੇ ਰਿਸ਼ਤੇਦਾਰ ਆਂਹਦੇ ਵੀ ਬਾਜ ਨਾਲ ਗੱਲ ਕਰੋ ਤੇ ਕਿੱਦਾਂ। ਮੈਂ ਕਿਹਾ ਵੀ ਭਾਈ ਫਿਰ ਜਿੱਦਾਂ ਦਾ ਕਹੋਗੇ ਉਦਾਂ ਦਾ ਕਰ ਦਾਂਗੇ। ਇਹ ਆਂਹਦੇ ਵੀ ਬਾਜ ਸਿੰਘ ਜੀ, ਟਾਈਮ ਕੱਢ ਕੇ ਫਿਰ ਕਿਤੇ ਇੱਥੇ ਮਾਰ ਸਕਦੇ ਚੱਕਰ ਆਪਾਂ। ਮੈਂ ਇਹ ਚੀਜ਼ ਤੇ ਮੈਂ ਲੱਭਦਾ ਇਹੋ ਜਿਹੀਆਂ ਚੀਜ਼ਾਂ ਤੇ, ਜਿਹੜੇ ਬੰਦੇ ਨੂੰ ਇੰਨਾ ਸ਼ੌਂਕ ਹੋਵੇ ਨਾ ਵੀ ਮੈਂ ਕੰਮ ਕਰਾਉਣਾ, ਵਧੀਆ ਕਰਾਉਣਾ, ਤੇ ਪੈਸੇ ਵੀ ਚਲੋ ਲੱਗਦੇ ਵੀ ਆ, ਇੰਨੇ ਵੀ ਨਹੀਂ ਲੱਗਦੇ ਜਿੰਨੇ ਲੈ ਲੈਂਦੇ ਆ ਫੋਟੋਗ੍ਰਾਫਰ, ਮੁੜ ਕੇ ਲੜਦੇ ਮੇਰੇ ਨਾਲ। ਚਲੋ ਪੈਸੇ ਲਓ, ਰੱਜ ਕੇ ਲਓ, ਪਰ ਅਗਲੇ ਦੇ ਪੱਲੇ ਵੀ ਤੇ ਕੋਈ ਪਾਓ ਨਾ। ਤੇ ਮੈਨੂੰ ਆਂਹਦੇ ਫਿਰ ਇੱਥੇ ਆਓ, ਫੇਰ ਸਵਾਦ ਆਊਗਾ। ਮੈਂ ਮੈਨੂੰ ਆਪ ਇੱਥੇ ਆ ਕੇ ਮਜ਼ਾ ਆਉਣਾ, ਪਹਿਲਾਂ ਮੈਂ ਲੋਕੇਸ਼ਨਾਂ ਵੇਖੂੰਗਾ, ਸਾਰੀ ਚੀਜ਼ ਵੇਖੂੰਗਾ, ਫੇਰ ਹੀ ਗੱਲ ਕਰੂੰਗਾ ਵੀ ਕੀ ਕਰਨਾ ਆਪਾਂ। ਚੱਲ ਗਏ ਜੀ, ਇੱਕ ਮੈਂ ਨਾਲ ਆਪਣਾ ਵੀਰ ਲੈ ਆਇਆ, ਸਿਆਣਾ ਇੱਕ, ਸਲਾਹਾਂ ਚੱਲ ਪਈਆਂ। ਜਦੋਂ ਆ ਕੇ ਘਰ 'ਚ ਬੈਠੇ ਆਂ ਤੇ ਉਸ ਹਿਸਾਬ ਨਾਲ ਚਲੋ ਅੱਜ ਕੱਲ੍ਹ ਬਹੁਤ ਵੱਡੀ ਰਕਮ ਬਣ ਜਾਂਦੀ ਹੈ, ਆਪਾਂ ਪੈਸੇ ਬਾਰੇ ਗੱਲ ਹੀ ਨਹੀਂ ਕਰਦੇ, ਪੈਸੇ ਨਾਲ ਤੇ ਆਪਾਂ ਨੂੰ ਐਡਾ ਕੋਈ ਹੈ ਹੀ ਨਹੀਂ, ਉਹ ਗੱਲਾਂ ਤੁਹਾਨੂੰ ਅੱਗੇ ਬੜੀ ਵਾਰ ਸਮਝਾਈਆਂ। ਤੇ ਗੱਲ ਤੇ ਫਿਰ ਗਰਾਰੀ ਅੜਦੀ ਹੈ ਤੇ ਸ਼ੌਂਕ ਅੜਦੇ ਜਦੋਂ, ਉੱਥੋਂ ਦੀ ਗੱਲ ਕਰਨੀ ਆਪਾਂ। ਮੈਨੂੰ ਜਦੋਂ ਉਹਨਾਂ ਨੇ ਮੈਨੂੰ ਕੰਮ ਕੁੰਮ ਦੱਸੇ ਤੇ ਆਪਾਂ ਜੋ ਅੰਦਾਜ਼ਾ, ਤੁਹਾਨੂੰ ਪਤਾ ਹਰ ਦੁਕਾਨਦਾਰ ਜਾਂ ਕੋਈ ਵੀ ਉਸ ਟਾਈਮ ਤੇ ਜਾਂ ਕਿਤੇ ਵੀ ਹੁੰਦਾ ਵੀ ਹਰ ਬੰਦਾ ਸੋਚਦਾ ਯਾਰ ਆਪਾਂ ਇਹ ਕੰਮ ਕਰਨਾ ਤੇ ਇੰਨੇ ਪੈਸੇ ਮੰਗੀਏ, ਇੰਨੇ ਕੁ ਤੇ ਅਗਲੇ ਨੇ ਥੋੜ੍ਹੇ ਬਾਹਲੇ ਲੈਸ ਵੀ ਕਰਾ ਲੈਂਦੇ ਘੱਟ, ਉਸ ਹਿਸਾਬ ਨਾਲ ਦੁਕਾਨਦਾਰ ਕਈ ਵਾਰ ਪੈਸੇ ਮੰਗ ਲੈਂਦੇ, ਆਪਾਂ ਵੀ ਮੰਗ ਲਏ। ਅੱਗੋਂ ਜੱਟਾ ਬੰਦੇ ਨੇ, ਜੱਟ ਮੰਨੀ ਨੇ ਪਤਾ ਕੀ ਕਿਹਾ ਮੈਨੂੰ? ਉਹਨੇ ਆ, ਬਾਜ ਵੀਰ ਜੀ ਗੱਲ ਆ, ਆਪਾਂ ਹੁਣ ਭਰਾ ਵਾਂ, ਪ੍ਰਾਹੁਣੇ ਵਾਲੀ ਕਹਾਣੀ ਖਤਮ ਆ, ਉਹ ਪ੍ਰਾਹੁਣਾ ਗੱਲ ਵੱਖਰੀ ਆ, ਆਪਾਂ ਭਰਾਵਾਂ ਦੇ ਤੌਰ ਤੇ ਗੱਲ ਕਰਨੀ ਆ। ਤੇ ਕੋਈ ਨੀ, ਕੋਈ ਨੀ, ਆਹ ਕੱਢ ਦਈਏ ਮੈਕਸੀ ਨਾਲ। ਤੇ ਜਦੋਂ ਪੇਮੈਂਟ ਮੰਗੀ ਤੇ ਮੰਨੀ ਭਾਜੀ ਨੇ, ਉਹ ਜਿਸ ਤਰ੍ਹਾਂ ਮੈਂ ਕਈ ਵਾਰ ਇੱਕ ਵੱਖਰਾ ਡਾਇਲੌਗ ਜਿਹਾ ਬੋਲਦਾ ਨਾ, ਮੈਨੂੰ ਕਹਿੰਦੇ ਵੀ ਨਹੀਂ, ਇਹ ਜਿੰਨੀ ਤੁਸਾਂ ਪੇਮੈਂਟ ਮੰਗੀ ਆ, ਇੰਨੇ ਪੈਸੇ ਨਹੀਂ, ਮੈਂ ਜਿੰਨੇ ਮੰਗੇ ਆ ਨਾ, ਉਹ ਤੋਂ ਕੁਛ ਵਧਾ ਕੇ, ਜਿਵੇਂ ਆਪਾਂ ਮੰਨ ਲਓ ਕੰਮ ਦੇ ਆਪਾਂ 20 ਰੁਪਈਏ ਮੰਗੇ ਆ, ਆਪਣੀ ਕੋਸ਼ਿਸ਼ ਇਹ ਹੁੰਦੀ ਵੀ ਚੱਲ ਯਾਰ 15 ਵੀ ਦੇ ਦੂ ਤੇ ਕਰ ਦਾਂਗੇ। ਤੇ ਬੰਦਾ ਅੱਗੋਂ ਕਹਵੇ ਨਹੀਂ, ਮੈਂ 20 ਰੁਪਈਏ ਨਹੀਂ ਦੇਣੇ, ਮੈਂ ਤੈਨੂੰ 25 ਦੇਣੇ ਆ, ਕੰਮ ਵਧੀਆ ਕਰ।
تے میرے نال شہریے چن دے پاپا جی، ਸ਼ਹਿਰੀਏ خوش ہو گئے ਮੇਰੇ ਨਾਲ ਦੇ ਗਏ جیہڑے ਫੋਟੋਗ੍ਰਾਫਰ ਸੀਨੀਅਰ ਬੰਦੇ کھڑے ਮੇਰੇ ਨਾਲ। ਉਹ ਆਂਹਦੇ ਵੀ ਯਾਰ ਕਮਾਲ ਹੋ ਗਈ ਯਾਰ, ਅਸੀਂ ਸੋਚਿਆ ਵੀ 15 ਰੁਪਈਏ 'ਚ ਕੰਮ ਕਰਾਂਗੇ, 20 ਮੰਗੇ ਆ, ਉਹ ਆਂਹਦਾ 25 ਦੇਣੇ ਤੇ ਕੰਮ ਦੇ 10 ਰੁਪਈਏ ਸਿੱਧੇ ਗਾਂਹ ਵੱਧ ਗਏ ਸਾਡੇ, ਕਿੱਦਾਂ ਕਰਾਂਗੇ? ਉਹ ਬੜੇ ਖੁਸ਼, ਕਮਾਲ ਹੋ ਗਈ ਯਾਰ। ਉਹ ਖੁਸ਼ੀ 'ਚ ਫੁੱਲੇ ਨਾ ਸਮਾਉਣ ਤੇ ਮੈਂ ਟੈਨਸ਼ਨ 'ਚ ਹੋ ਗਿਆ। ਟੈਨਸ਼ਨ ਹੋ ਜਾਂਦੀ ਏ, ਉਹ ਡਿਪਰੈਸ਼ਨ, ਪਾਗਲਪਨ, ਬੜਾ ਕੁਝ ਹੁੰਦਾ ਜਿਹੜਾ ਦੱਸ ਦਿੰਦੇ ਤੁਸੀਂ ਕਰਨਾ ਤੁਹਾਨੂੰ। ਤੇ ਮੈਂ ਨਹੀਂ, ਮੈਨੂੰ ਹੋਰ ਟੈਨਸ਼ਨ ਹੋ ਗਈ ਆ ਸਾਹਿਬ ਬਹਾਦਰ। ਆਂਹਦੇ ਕੀ ਗੱਲ ਆ? ਉਹਨੇ ਤੇ ਜਿੰਨੇ ਮੰਗੇ, ਉਹਨੇ ਕਿਹਾ ਵੀ ਚਲੋ ਸਰਦਾਰ ਸਾਹਿਬ, ਆਪਾਂ ਉੱਥੋਂ ਨੇ ਗੱਠੀ ਨੋਟਾਂ ਦੀ ਇੱਕ ਫੜਾ ਦਿੰਦੇ ਤੁਹਾਨੂੰ, ਲੈ ਜਾਓ। ਉਹਨਾਂ ਅੱਧਾ ਕੁ ਝੋਲਾ ਬੰਨ੍ਹ ਕੇ ਪੈਸਿਆਂ ਦਾ ਤੋਰਤਾ ਸਾਨੂੰ, ਜਿਸ ਤਰ੍ਹਾਂ ਆਪਾਂ ਪਿੰਡੋਂ ਅਮਰੂਦ ਮਰਾਦ ਬੰਨ੍ਹ ਕੇ ਤੁਰਦੇ ਹੁੰਦੇ ਆਂ। ਤੇ ਮੈਂ ਟ੍ਰੇਨ ਨਹੀਂ ਲਈ। ਟ੍ਰੇਨ ਦੀ ਟਿਕਟ ਜੇਹੜੀ ਅਸੀਂ ਅਜੇ ਲੇਟ ਸੀ ਤੇ ਮੈਂ ਕਿਹਾ ਨਹੀਂ, ਅਜੇ ਨਹੀਂ, ਨਹੀਂ ਜੱਟੋ, ਆਪਾਂ ਜਾਣਾ ਨਹੀਂ ਅਜੇ। ਉਹ ਨਾਲ ਦਾ ਕਹਵੇ, ਕੀ ਗੱਲ ਭਾਈ, ਕਿਉਂ ਨਹੀਂ ਜਾਣਾ? ਮੈਂ ਕਿਹਾ ਨਾ, ਜਾਣਾ ਹੀ ਨਹੀਂ ਆਪਾਂ ਅਜੇ। ਗਵਾਲੀਅਰ ਤੋਂ ਪੈਰ ਨਹੀਂ ਮੇਰੇ ਪੁੱਟੇ ਜਾਣ ਡਏ। ਫਾਰਮ ਹਾਊਸ ਤੇ ਗੱਲ ਹੋਈ, ਇੱਥੋਂ 40 ਕਿਲੋਮੀਟਰ ਅੱਗੇ ਗਵਾਲੀਅਰ ਆ। ਮੈਂ ਕਿਹਾ ਨਹੀਂ, ਇੱਥੋਂ ਅੱਗੇ ਮੇਰੇ ਪੈਰ ਨਹੀਂ ਹੁਣ ਤੁਰਨੇ, ਮੈਨੂੰ ਕੁਛ ਸੋਚਣਾ ਪੈਣਾ। ਰੁਪਈਏ ਮੈਂ 20 ਮੰਗੇ, ਅਗਲੇ ਨੇ 25 ਆਖਿਆ ਦੇਣੇ ਆ, ਆਪਾਂ 15 ਦੇ ਖੁਸ਼ ਹਾਂ, ਤੇ ਹੁਣ ਮੈਂ 10 ਰੁਪਈਏ ਲੈਵਾਂ ਤੇ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਇਹ ਤੇ ਫਿਰ ਦੋ ਨੰਬਰੀ ਜਿਹਾ ਕੰਮ ਹੋ ਗਿਆ ਤੇ ਉਹ ਆਪਣੇ ਲਈ ਹਰਾਮ ਆ ਪੈਸਾ। ਉਤਰ ਗਏ ਇੱਥੋਂ ਗਵਾਲੀਅਰੋਂ। ਪਹਿਲਾਂ ਬੰਦਾ ਸਰਚ ਕੀਤਾ, ਲੱਭਿਆ, ਟੱਠਿਆ ਤੇ ਜਾਚ ਨਹੀਂ ਸਾਨੂੰ ਮੋਬਾਈਲਾਂ ਦੇ, ਪੁੱਛ ਪੁਛਾ ਕੇ ਕੀਤਾ। ਲੱਭਿਆ ਬੰਦਾ ਇੱਕ ਘੈਂਟ ਡੈਨੀ ਵਰਗਾ, ਜਿਸ ਤਰ੍ਹਾਂ ਫਿਲਮਾਂ 'ਚ ਡੈਨੀ ਨਹੀਂ ਹੁੰਦਾ, ਡੈਨੀ ਤਨੇਜਾ, ਉਹ ਟੱਕਰ ਗਿਆ। ਮੈਂ ਪੰਜਾਬੀ ਨੂੰ ਤੇ ਇੱਥੇ ਫਾਇਦਾ ਨਹੀਂ ਕਿ ਸਰਦਾਰ ਸਟੂਡੀਓ ਮਿਲਣ ਦਾ ਜਾਂ ਕਿਸੇ ਹੋਰ ਨੂੰ, ਇੱਥੇ ਤੇ ਫਾਇਦਾ ਨਹੀਂ ਐ ਸਟੇਟਾਂ 'ਚ ਆ ਕੇ। ਸਾਡੇ ਪੰਜਾਬੀ ਨੇ ਸਾਡੀਆਂ ਲੱਤਾਂ ਵੱਢਣੀਆਂ, ਸਾਡੇ ਇਹਨਾਂ ਦਾ ਨਹੀਂ ਸਾਨੂੰ, ਦੁਸ਼ਮਣ ਦਾ ਨਹੀਂ ਸਾਨੂੰ ਇੰਨਾ ਡਰ ਹੁੰਦਾ ਜਿੱਦਾਂ ਸਾਨੂੰ ਆਪਣਿਆਂ ਦਾ ਡਰ ਹੁੰਦਾ। ਇਹ ਹੁਣ ਵੀ ਗੱਲਾਂ ਹੋਣ ਡਈਆਂ ਤੇ ਸਦੀਆਂ ਤੋਂ ਹੋਣ ਵੀ ਡਈਆਂ। ਦੁਸ਼ਮਣ ਨਹੀਂ ਕਈ ਵਾਰ ਕੁਛ ਉਹ ਵਿਗਾੜ ਸਕਦਾ ਜਿਹੜਾ ਨੁਕਸਾਨ ਤੁਹਾਡਾ ਆਪਣਾ ਕਰ ਜਾਂਦਾ। ਮੈਂ ਕਿਹਾ ਨਾ, ਉਹ ਸਗੋਂ ਉਹਦਾ ਨਾਲ ਦੇ ਦਾ ਹੈਗਾ ਵੀ ਕੋਈ ਫੋਟੋ ਸਟੂਡੀਓ ਲੱਭੀਏ ਇੱਥੋਂ, ਕੋਈ ਪੰਜਾਬੀ ਜਾਂ ਬੰਦਾ ਲੱਭੀਏ, ਜਿੱਥੋਂ ਸਲਾਹ ਲਈਏ ਵੀ ਇੱਥੇ ਕਿੱਥੇ ਕਿੱਥੇ ਕੀ ਕੀ ਮਿਲਦਾ ਇੱਥੇ। ਮੈਂ ਨਾ ਪੰਜਾਬੀ ਨਹੀਂ ਆਪਾਂ ਲੱਭਣਾ, ਆਪਾਂ ਹੋਰ ਕੋਈ ਲੱਭਣਾ ਇੱਥੇ। ਉਹ ਬੰਦਾ ਸਾਨੂੰ ਲੱਭ ਗਿਆ ਡੈਨੀ ਵਰਗਾ, ਮਿਲਾਵਾਂਗੇ ਹੁਣ ਕਿਤੇ। ਉਹ ਗਵਾਲੀਅਰ ਬੰਦੇ ਨੇ ਇੱਜ਼ਤ ਬੜੀ ਕੀਤੀ ਸਾਡੀ, ਉਹਦੀ ਇੱਜ਼ਤ ਨੂੰ ਸਲੂਟ ਆ, ਅੱਜ ਵੀ ਸਲੂਟ ਆ। ਤੇ ਮਿਲਣਾ ਵਾ ਉਹਨੂੰ ਬੰਦੇ ਨੂੰ, ਹੁਣ 13 ਸਾਲ ਹੋ ਗਏ ਉਹਨੂੰ ਮਿਲੇ ਨੂੰ, ਹੁਣ ਮਿਲਣਾ ਆਪਾਂ ਹੁਣ, ਕਿਉਂਕਿ ਗਵਾਲੀਅਰ ਦੇ ਵਿੱਚ ਝੰਡੇ ਕੱਢਤੇ ਆ ਨਾ ਆਪਾਂ।
تے اوہدے کول پہنچے، اوہدے کول سارا کچھ ای ہے سی اوس سمیں دیاں LCDیاں، کریناں، سٹینڈ، ਐਰਾ ਵਗੈਰਾ, ਫੋਟੋਗ੍ਰਾਫੀ ਦਾ ਵੱਡਾ ਵੱਡਾ ਮਟੀਰੀਅਲ, ਭਾਰਾ ਭਾਰਾ ਜਿਹੜਾ ਆਹ ਗੱਡੀਆਂ ਤੇ ਜਾਂਦਾ, 307 ਹੋ ਗਿਆ, ਟਰੱਕ ਹੋ ਗਿਆ, ਉਹਨਾਂ ਦੇ ਚੀਜ਼ਾਂ ਵੱਡੀਆਂ ਵੱਡੀਆਂ ਜਿਹੜੀਆਂ ਜਾਂਦੀਆਂ। ਹੋਰ ਉਸ ਬੰਦੇ ਨੇ, ਮੈਂ ਉਹਨੂੰ ਪਹਿਲਾਂ ਕਹਿ ਤਾ, ਮੈਂ ਵੀ ਵੀਰ ਤੇਰੀ ਸਟੇਟ 'ਚ ਆਏ ਆਂ ਤੇ ਤੂੰ ਸਾਡੀ ਬੇਇੱਜ਼ਤੀ ਵੀ ਕਰਾ ਸਕਦਾ ਈ। ਸਿੱਧੀ ਗੱਲ ਆ, ਆਪਾਂ ਸਪਸ਼ਟ, ਮੈਂ ਓਦਾਂ ਤੇ ਪੰਜਾਬੀਆਂ ਤੇ ਨਹੀਂ ਵਿਸ਼ਵਾਸ ਕੀਤਾ, ਤੇਰੇ ਤੇ ਕਰ ਲਿਆ ਈ। ਔਰ ਮੈਨੂੰ ਪਤਾ ਮੈਨੂੰ ਇਹਨਾਂ ਵਧਣ ਨਹੀਂ ਦੇਣਾ, ਮੇਰੀਆਂ ਇਹਨਾਂ ਲੱਤਾਂ ਵੱਢਣੀਆਂ ਸਾਡੇ ਆਪਣਿਆਂ ਨੇ। ਉਹਨਾਂ ਕਹਿਣਾ ਵੀ ਇਹ ਇੱਥੋਂ ਪੰਜਾਬ ਤੋਂ ਕਿੱਥੋਂ ਆ ਗਿਆ। ਤੇ ਹੁਣ ਵੀ ਤੁਹਾਡੇ ਸਾਹਮਣੇ ਈ ਆ, ਇੱਥੋਂ ਵੀ ਗਏ ਜੇ ਫੋਨ ਆ ਫੋਟੋਗ੍ਰਾਫਰਾਂ ਦੇ, ਉਹ ਵੀ ਬੰਦਾ ਇੱਥੇ ਈ ਜੇ ਪੰਜਾਬ ਸਟੂਡੀਓ ਮਿਲਦੇ ਉਹਨੂੰ। ਤੇ ਜਲੰਧਰ ਵਾਲਾ ਆਂਹਦਾ ਸੀ ਪ੍ਰਧਾਨ, ਆ ਜਾਓ ਕਿਤੇ, ਵੇਖੋ, ਦੱਸ ਜਲੰਧਰ ਤੋਂ ਉੱਥੇ ਕੀ ਕਿਤੇ ਰਹਿ ਗਿਆ ਸੀ ਤੇ ਪੂਰੀਆਂ ਸਟੇਟਾਂ 'ਚ ਟੱਪ ਗਏ, ਕਿੰਨੀਆਂ ਮਹਿੰਗੀਆਂ, ਨਹੀਂ ਤੇ ਉੱਥੇ ਆਣ ਵੜੇ ਆ। ਹੁਣ ਇੱਥੇ ਪੰਜਾਬ ਸਟੂਡੀਓ ਨੂੰ ਦਰਸ਼ਨ ਕਰਦੇ ਆ, ਜਿਹੜਾ ਵੀਰ ਸਲਾਹਾਂ ਹੀ ਕਰਦਾ ਸੀ ਸਾਡੇ ਨਾਲ, ਪੁੱਠੇ ਸਿੱਧੀਆਂ ਸਲਾਹਾਂ ਦਿੰਦਾ ਸੀ ਸਾਨੂੰ। ਮਿੱਠਾ ਜਿਹਾ ਹੋ ਕੇ ਛੁਰੀ ਮਾਰਨ ਲੱਗਾ ਸੀ ਜਿਹੜਾ, ਮਿੱਠਾ ਜਿਹਾ ਹੋ ਕੇ ਸਾਨੂੰ ਛੁਰੀ ਮਾਰਨ ਲੱਗਾ ਸੀ ਵੀ ਇਹ ਪੰਜਾਬ ਤੋਂ ਇੱਥੇ ਆ ਕੇ ਗਵਾਲੀਅਰ ਬੰਦਾ ਕਿਉਂ ਪ੍ਰੋਗਰਾਮ ਕਰਦਾ, ਇਹਨੂੰ ਅੰਦਰੇ ਅੰਦਰ ਕੋਈ ਮਿੱਠਾ ਜ਼ਹਿਰ ਦੇ ਦਈਏ ਜਾਂ ਇਹਦੀਆਂ ਜੜ੍ਹਾਂ 'ਚ ਤੇਲ ਪਾ ਦਈਏ, ਕਰਨ ਲੱਗਾ ਏ। ਤੇ ਅੱਗੇ ਕੌਣ ਸੀ ਭਲਾ? ਚਿੜੀ ਕਾਂ ਸੀ ਕੋਈ? ਲਾਲੜੀ ਸੀ ਕੋਈ? ਘੁੱਗੀ ਸੀ? ਫੋਨ ਲਾ ਬੈਠਾ ਉਹ ਇੱਥੋਂ ਗਵਾਲੀਅਰ ਤੋਂ, ਇੱਥੋਂ ਦਾ ਈ। ਤਸੱਲੀ ਕਰਾਈ ਉਹਦੀ, ਆਨਲਾਈਨ ਪਈ ਜੇ ਉੱਥੇ ਰਿਕਾਰਡਿੰਗ, ਯੂਟਿਊਬ ਤੇ ਪਈ ਏ। ਬਾਅਦ ਚ ਵਿੱਚ ਵਿੱਚ ਜੀ ਕਰਦਾ ਏ, ਭਾਜੀ ਭਾਜੀ ਕਰਦਾ ਏ। ਮੈਂ ਜੇ ਬੜਾ ਕੁਝ ਕਹੇਗਾ ਤੂੰ, ਪ੍ਰਾਹੁਣਾ ਪ੍ਰਾਹੁਣਾ ਕਰੇਗਾ ਤੂੰ। ਤੇ ਚਲੋ, ਉਹਨੇ ਸਾਜ਼ ਸਮਾਨ ਸਾਨੂੰ ਸਾਰਾ ਕਹਿ ਤਾ ਵੀ ਲੈ ਲਿਓ। ਮੈਂ ਕਿਹਾ ਵੀਰੇ, ਆਹ ਤਰੀਕ ਈ, ਆਹ ਵਾਰ ਈ, ਕਿੰਨੇ ਪੈਸੇ ਮੰਗਦਾ, ਜੋ ਮੰਗੇਗਾ ਅਸੀਂ ਵੱਧ ਦੇਣ ਵਾਲੇ ਬੰਦੇ ਈ, ਅਸੀਂ ਵੀ ਮੰਨੀ ਪਾਈ ਨੇ, ਜੇ ਸਾਨੂੰ ਵੱਧ ਆਖਿਆ ਅਸੀਂ ਵੱਧ ਦੇਣੀ ਤੈਨੂੰ, ਘੱਟ ਘੁੱਟ ਕੋਈ ਨਹੀਂ ਕਰਨਾ ਅਸੀਂ, ਪਰ ਸਾਡੀ ਇੱਜ਼ਤ ਪੱਤ ਰੱਖ ਲਈਂ। ਉਹ ਆਂਹਦਾ, ਸਰਦਾਰ ਸਾਹਿਬ, ਜੇ ਅਸੀਂ ਇੱਕ ਹਿੰਦੂ ਬੰਦਾ ਵਾ, ਚਲੋ ਜਿੱਦਾਂ ਵੀ ਆ, ਅਸੀਂ ਇਹ ਜਾਤਾਂ ਪਾਤਾਂ ਦੀ ਤੇ ਗੱਲ ਨਹੀਂ ਕਰਦੇ, ਪਰ ਸਾਡੇ ਪੰਜਾਬੀ ਤੋਂ ਸਾਨੂੰ ਡਰ ਲੱਗਾ ਤੇ ਉਹ ਬੰਦੇ ਨੇ ਸਾਡੀ ਇੱਜ਼ਤ ਪੱਤ ਪੂਰੀ ਰੱਖੀ। ਸਹੀ ਗੱਲ। ਉਹਨੇ ਫਿਰ ਨਛੱਤਰ ਗਿੱਲ ਸਿੰਗਰ ਇੱਕ ਬੰਨਿਓ ਹੋਟਲ 'ਚ ਚਾਂਗਰਾਂ ਮਾਰਦਾ ਸੀ ਤੇ ਇੱਕ ਬੰਨਿਓ ਮੈਂ ਨਹੀਂ ਉਦੋਂ ਫਿਰ ਚਾਂਗਰਾਂ ਮਾਰਦਾ। ਉਦੋਂ ਮੈਂ ਚਾਂਗਰਾਂ ਮਾਰਦਾ ਨਹੀਂ, ਉਦੋਂ ਮੈਂ ਚੀਕਾਂ ਕਢਾਉਣਾ ਨਾ ਲੋਕਾਂ ਦੀਆਂ।
ਤੇ 2012 'ਚ ایتھے جھنڈے گڈ تے سی آپاں جی ایتھے پروگرام تے، تے ساری پہلاں پیلس دا سارا کجھ لے لیا حساب کتاب۔ تے جدوں اسیں آئے ہاں، تہانوں دسیا وی اٹھ سردار گھینٹ گھینٹ فوٹوگرافر، اک رات دا دھمان ਤੇ، دھمان ਤੇ پروگرام ਤੇ اک گڈی ایہناں نے لدی، آہ کریناں کروناں، LCDیاں تے اٹھ کٹاں، سٹینڈاں سٹونڈاں اسیں ਸਰਦਾਰ ਲੱਦੇ ਫਿਰੀਏ۔ تے ساڈے بندیاں نوں پتا ای نہ وی ٹرین دی ٹکٹ وی بک کرائی دی۔ آہندے، "ایہہ بھج کے چڑھنا ٹرین ਤੇ۔" میں سیاپا اینا کڑیا سامان اے، بھج کے چڑھنا، پتا ای نہیں کیہنوں ٹکٹ بک کراؤن دا ای۔ وی ٹکٹ بک کراؤ، آرام نال جائیے، آہندے بھج کے چڑھنا۔ تے اوہ کوئی گندا جیہا ڈبہ جیہڑا جعلی جیہا ہوندا وچ، ایویں جتھے مرضی وڑیا پھرے جیہڑا، اوہ چ وڑے پھرن سارے۔ اینا مہنگا سامان ساڈے کول۔ فیر تہانوں دسیا کہ مینوں ایہہ ٹینشن، اک ایتھوں دی تاں حل کر لئی میں، تیاری کرا لئی وی اوتھوں کون 307 گڈی کردا پھرے، اوہ کیہڑی ہوندی 307 جیہڑی ہوندی اے وڈی گڈی، کیہڑا اینا سامان لیاؤ، اوہدا کرایہ ای بڑا پے جانا، 30-35 ہزار تے گڈی دا کرایہ کرایہ وڈ وڑ جانا، تے کس طرح کم چلو؟ اوہ سامان چلو اسیں ایتھے دماغ گھمایا تے سانوں مل گیا، جیہڑی چیز سانوں لوڑ سی۔ فیر میں اک ہور چیز تیار کیتی۔ میں نہیں منی بھا جی، ساڈے فوٹوگرافر تے آہندے سی اوکے گل، پر میں نہیں، اوکے اجے نہیں ہوئی، اوکے کراؤنی اجے۔ آ جاؤ ہور کسے چلدے آں اینگل تے۔ فیر کی آ وی اوتھوں میں سردار سارے اکٹھے کر لیا، ٹرین آ گئی، اسیں بھر کے ایتھے فوٹو سٹوڈیو تے سانوں بندے منی بھائی ہوناں نے، ایہناں نے تناں نے، سرپنچ صاحب نے تے ہردیال بھائی نے بندے بھیج تے، گڈیاں آ گئیاں۔ اوہ فلماں چ نہیں جاندے ہوندے اے سکارپیواں، دوجیاں تیجیاں، اوہ چمبل گھاٹی دے ڈاکو ورگیاں آئیاں تے اوہ آ گئیاں سانوں اگوں لین۔ آ گئے اسیں ایتھے، نا اوتھے ہوٹل چ پہلاں ٹھہرے۔ ایتھے فارم ਤੇ پروگرام بک کیتا سی تے بعد چ ایتھے ای اک دو واری آئے ہاں اوہ البماں موویاں دے چکر چ۔ اک کم ہور کیتا سی نا، تہانوں دسیا، مینوں پیسے ہضم نہیں سی نا ہون ڈئے اوہ جیہڑے ودھ دے تے۔ فیر میں اوہ ایہناں نوں فون تے بیٹے دا ناں پچھیا، نمو، نمو آ جیہدا دھمان کیتا، نمو۔ تے اک اوہدی فوٹو نکی جیہی لئی، کارڈ چھپائے۔ اوس سمیں دی گل اے، اوس سمیں دی گل، 13 سال پہلاں، جو موبائل موبول دا یگ نہیں ہوندا فوٹوآں فاٹواں کھچن دا۔ ساڈا ای کیمرہ، ساڈی فوٹو، اسیں کھچنی تے اسیں دینی فوٹو۔ پہلاں طریقے نال بنا کے تیار کر کے، ایویں نہیں وکھاؤنی۔ اوہ بعد چ اوتھوں میں چھاپے فریم، ایڈے ایڈے فریم پہلاں۔ اوہ ایں جیہا ٹی وی تے سدھا فریم لگ جاندا، نال فوٹو فریم، نام منڈے دا، برتھ ڈے، یہ وہ، تریک۔ 300 چھپایا میں۔
300 ਛਪਾਇਆ ਤੇ ਸਾਰਾ ਕੁਝ ਈ, ਸਾਰਾ studio setup, computer, stand ਸਟੂੰਡ, ਛਤਰੀਆਂ, ਮੈਂ ਨਾ ਛੱਡਿਆ ਈ ਕੋਈ ਨਹੀਂ ਦੁਕਾਨ 'ਚ, ਤੇ ਸੈੱਲ ਸੁੱਲ ਸਭ ਕੁਝ ਚੁੱਕ ਲਿਆਏ, ਜਿੰਨਾ ਕੁਝ ਹੈਗਾ ਏ, ਸਾਰਾ ਈ ਬੰਨ੍ਹ ਕੇ ਆ ਗਏ ਅਸੀਂ। ਫਿਰ ਲਾ ਲਈਆਂ ਵੱਖਰੀਆਂ ਵੱਖਰੀਆਂ ਈ ਨਛੱਤਰ ਗਿੱਲ ਦੀ ਸਟੇਜ ਨੂੰ ਕਰੇਨਾਂ, ਐਰਾ ਵਗੈਰਾ ਫੋਟੋਗ੍ਰਾਫਰ। ਇੱਕ ਐਂਟਰੀ ਤੇ ਸਟੂਡੀਓ ਸੈਟਅਪ, ਛਤਰੀਆਂ ਲਾ ਲੂ ਕੇ ਸਟੂਡੀਓ ਸੈਟਅਪ ਬਣਾ ਤਾ ਐਂਟਰੀਆਂ ਤੇ। ਵੱਡੇ ਵੱਡੇ ਫਲੈਕਸ ਬੋਰਡ 2013 'ਚ ਉਹ ਆਪਣੇ ਬਰਥਡੇ ਦੇ ਬੱਚੇ ਦੇ ਪਰਿਵਾਰ ਦੀਆਂ ਫੋਟੋਆਂ ਲਾ ਤੀਆਂ। ਪਹਿਲਾਂ ਪੈਲਸ 'ਚ ਮੈਂ ਲਾਓ ਪਹਿਲਾਂ ਇਹ ਫੋਟੋਆਂ, ਉਦੋਂ ਲੱਗੀਆਂ ਇਹ। ਬਾਅਦ 'ਚ ਹੁਣ ਜਿਹੜੀਆਂ ਲੱਗਦੀਆਂ ਫਿਰਦੀਆਂ, ਉਹ ਗੱਲਾਂ ਨਹੀਂ ਪਤਾ ਮੈਨੂੰ ਤੁਸੀਂ ਕੀ ਲਾਉਂਦੇ ਫਿਰਦੇ ਜੇ, ਅਸੀਂ ਉਦੋਂ ਲਾਈਆਂ। ਤੇ ਐਂਟਰੀਆਂ ਸ਼ੁਰੂ ਹੋ ਗਈਆਂ। ਆਇਆ ਪਰਿਵਾਰ ਇਹੋ ਈ ਸਾਰਾ। ਮੰਨੀ ਭਾਜੀ ਹੋਣੀ ਆਪਣੇ ਰੈਡੀ ਸ਼ੈਡੀ ਹੋ ਕੇ, ਫੈਮਿਲੀ ਤੇ ਬੱਚਾ ਨਮੂ ਆ ਗਿਆ। ਇਹਨਾਂ ਦੀਆਂ ਫੋਟੋਆਂ ਫਾਟੋਆਂ ਖਿੱਚੀਆਂ। ਉਹ ਕਹਿੰਦੇ ਹਟਦੇ ਈ ਨਹੀਂ ਹੈਗੇ, ਖਿੱਚੀ ਜਾਂਦੇ ਨੇ ਕਿ ਖੜਾਚ। ਮੈਂ ਇਹਨਾਂ ਨੂੰ ਇੱਕੋ ਗੱਲ ਆਖਿਆ, ਮੈਂ ਹਟਣਾ ਨਹੀਂ ਜੇ ਫੋਟੋ ਖਿੱਚਣੋਂ। ਨੇਰ ਈ ਬੰਦ ਹੋ ਤੇ ਬਹਿਓ ਨਾ ਕੋਈ, ਤੇ ਫਿਰ ਜਦੋਂ ਫਿਰ ਤੁਸੀਂ ਬੈਠੇ ਤੇ ਫਿਰ ਮੈਂ ਉੱਠ ਪੈਂਦਾ ਹੁੰਦਾ ਜੇ। ਮਤਲਬ ਉੱਠਿਆ ਤੇ ਰਹਿੰਦਾ, ਪਰ ਤੁਰ ਪੈਂਦਾ ਹੁੰਦਾ ਜੇ ਕੈਮਰਾ ਫੜ ਕੇ। ਉਧਰ ਨਛੱਤਰ ਗਿੱਲ ਦੇ ਸਿੰਗਰ ਡਏ ਸਾਜ਼ ਤੇ ਸਾਜ਼, ਪਿੱਛਾ ਨਾ ਕਰੀਂ ਵੇ ਤੈਨੂੰ ਪਿੱਛੋਂ ਆਵਾਜ਼ ਮਾਰੀ ਆ, ਤੇ ਪਤਾ ਨਹੀਂ ਉਹ ਸਾਜ਼ ਜੇ ਬੜੇ ਕੁੱਟਣੋਂ ਨਾ ਹਟਣ। ਉਧਰ ਉਹਨਾਂ ਐਂਟਰੀ ਤੇ ਜ਼ੋਰ ਚਾੜ੍ਹਤਾ, ਉਧਰੋਂ ਅਸੀਂ ਐਂਟਰੀਆਂ ਪਾਉਣੀਆਂ ਸ਼ੁਰੂ ਕਰਤੀਆਂ। ਜਦੋਂ ਫਿਰ ਰਿਸ਼ਤੇਦਾਰ ਆਏ ਮੰਨੀ ਭਾਜੀ ਹੋਣਾਂ ਦੇ ਸਾਰੇ, ਜਿਹੜੀ ਫੈਮਿਲੀ ਆਵੇ, ਦੋ ਬੱਚੇ ਅੱਗੇ ਖਿਲਾਰੋ, ਐਂ ਖਿਲਾਰੋ, ਕੁਰਸੀ ਲਾਓ, ਜਿੱਦਾਂ ਸਟੂਡੀਓ ਸੈਟਅਪ ਦੇ ਵਿੱਚ ਆਪਾਂ ਫੋਟੋ ਕਰਾਉਣੇ ਆ। ਕਰੀ ਗਏ ਫੋਟੋਆਂ, ਮੈਂ ਕਰੀ ਜਾਓ ਤੇ ਤੋਰੀ ਜਾਓ ਉਹਨਾਂ ਨੂੰ ਅੱਗੇ ਨੂੰ। ਇੱਕ ਗਰੁੱਪ ਫੈਮਿਲੀ ਵਾੜੋ ਅੰਦਰ ਸਟੂਡੀਓ 'ਚ, ਫੋਟੋ ਖਿੱਚੋ, ਚਲੋ ਜੀ, ਖਾਓ ਪੀਓ, ਲਓ ਨਜ਼ਾਰੇ। ਅੱਧੇ ਪੌਣੇ ਘੰਟੇ ਤੱਕ ਨਛੱਤਰ ਗਿੱਲ ਦੀ ਸਟੇਜ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਦੇ ਚੀਫ ਮੰਨੀ ਭਾਈ ਦੀ ਫੈਮਿਲੀ ਦੀਆਂ ਫੋਟੋਆਂ ਜਲਦੀ ਕੱਢੋ, ਮੈਂ ਹਰੀ ਅਪ, ਜਲਦੀ ਲੌਕ ਕਰੋ ਛੇਤੀ। ਉਹਨਾਂ ਨੇ ਮਿੰਟੋ ਮਿੰਟੀ ਕੰਪਿਊਟਰ ਤੇ ਕੱਢ ਕੇ ਐਡਾ ਸਾਰਾ ਪ੍ਰਿੰਟ ਕਰਕੇ ਫਰੇਮ 'ਚ ਫਿੱਟ। ਤੇ ਜਦੋਂ ਮੈਂ ਇਹ ਮੰਨੀ ਭਾਈ ਤੇ ਸਾਡੇ ਉਹ ਭੈਣ ਜੀ ਮਨਦੀਪ ਕੌਰ ਤੇ ਨਾਲ ਬੱਚੇ ਫੜਾਈ ਜਾ ਕੇ ਫੋਟੋ, ਤੇ ਇਹ ਆਂਹਦੇ, ਤੇ ਹੁਣੇ ਖਿੱਚੀ ਹੈ ਜੀ? ਮੈਂ ਹਾਂਜੀ ਹਾਂਜੀ, ਆਹ ਹੁਣੇ ਖਿੱਚੀ ਹੈ ਜੀ। ਇਸ ਤਰ੍ਹਾਂ ਖਿੱਚਦੇ ਨੇ। ਤੇ ਮੰਨੀ ਭਾਈ ਨੇ ਜਦੋਂ ਫੋਟੋ ਵੇਖੀ, ਜੱਫੀ ਪਾਈ ਯਾਰ ਘੁੱਟ ਕੇ ਜੱਟ ਨੇ, ਹੈਂ, ਕਮਾਲ ਈ ਯਾਰ, ਹੁਣੇ ਫੋਟੋ ਖਿੱਚ ਕੇ ਹੁਣੇ ਬਣਾ ਤੀ।
13 ਸਾਲ ਪਹਿਲਾਂ, ਸਾਢੇ 13। ਤੇ ਮੁੜ ਕੇ ਮੈਂ ایہناں نوں کر کے تے میں کہیا وی چلو ہن تسیں فوٹوآں والیو، جنے آؤن ڈئی سنگت، اک اک فیملی کر کے تے 270، 300 کارڈ چھپایا، میرے حساب نال 30، 40، 50 کارڈ ودھ گئے ساڈے۔ اوہ بس پرنٹر والے نوں میں کہیا توں ایتھے ای مکائی جا، ویٹر نوں آکھیا، اوہ جیہڑا کڈھی جاندے نا کمپیوٹر ویٹر بھا جی ہونی جیہڑے وی اپنے سینئر صاحب لگے آ، ایتھے ای جوس فروٹ کھان پان ایتھے ویٹر نوں، ایہناں دے وی ناساں بند کر کے رکھے میرے فوٹوگرافراں دیاں۔ میں اودھر نچھتر گل نے بڑی ات چکی جے تے اوہنے منی بھائی نے آکھنا تسیں، میں تہاڈے بارے سنیا بڑا وی آہندے باز بھنگڑا بڑا پاؤندا، تے مینوں پتا مڑ کے مینوں بھنگڑے لئی وی جانا پینا جے 2 منٹ لاؤنے پینے جے۔ ہن میرا فیر اوہ دن بڑے سی نا، ساڈھے 13 سال پہلاں۔ تے بعد چ کی آ، اودھروں نچھتر گل سٹیج تے آ گیا۔ سارے بنے کم کڑیا مینہ وانگوں فوٹو ورھنی شروع ہو گئی تے اودھروں اوہنے انٹری پا تی، گورا چٹا گول انڈا کلین شیو جیہا نچھتر گل۔ میں پت آؤنا میں تیرے کول، کردا فوٹو۔ بڑا گورا چٹا آیا نا توں، آؤنا میں تیرے کول وی آؤنا۔ بعد چ چلو اوہدیاں وی کیتیاں فوٹواں۔ ہسدا اے، لاؤندا حساب تاں پتا ہوندا، سٹار بندے جیہڑے نیں، اوہناں نوں پتا ہوندا کہ بندے کوئی کھڑے آ، کوئی ایویں تھوڑی کتے آ گئے کوئی۔ تے فوٹو ورھنی شروع ہو گئی تے مینوں ایہہ سی وی مینوں پتا منی بھائی نے مڑ کے میرا کھیڑا نہیں چھڈنا، اوہنے کہنا وی باز آ جا نچیے آپاں۔ نظارہ ای بڑا سی یار، جدوں ساری سنگت رج گئی تے پروگرام مک گیا۔ پروگرام تے 1 گھنٹہ مک جے بڑا ہوندا۔ تے اسیں تے مڑ کے ہٹدے نہیں جنا چر لوک گھروں گھری نہیں چل جاندے۔ اسیں تے کئی نا ویاہواں چ ایہو جیہے وی کم ہوئے جے ساڈے نال۔ ساری برات گھر چل جاندی ہوندی، کوئی باہر گڈی نہیں رہندی ہوندی، اسیں سٹیج تے نچن ڈئے ہوندے آں۔ اوہ دساں گے تہانوں میں اک گل، ساڈے لئی روٹی نہیں بچی اک۔ باہر کلی دال ای بچی تے ساڈا گاندھی نے دال والا اوہ جیہڑا تانبیا جیہا ماریا چلا کے، کہندا دال ای رہ گئی ساڈے لئی۔ اوہ وی ڈول آیا جیہڑی ہیگی آ، چلو چلیے گھر چلیے فیر۔ جنج جُنج پانی پونی گھر وارے گئے، برکیاں۔ اسیں اوتھے ای نچدے رہ گئے سٹیج تے ای کتے۔ شاماں تک سانوں پتا ای نہیں لگا اسیں نچی جاندے۔ چلو اودھر نہ جائیے ہن، ایتھے کریے۔ فیر کم چل پیا نچھتر گل دا زوراں تے، گانیاں تے، تے پھڑ لو، پھڑ لو۔ فیر مینوں پتا سی میں وی ایہہ توں پہلاں کہ منی بھائی دی میرے تے نگاہ پوے، اوہ توں پہلاں پہلاں نا میں 200-300 فوٹو واہ اک نا پوری ورھا واں۔ میں پھڑیا کیمرا، غصہ کھادا۔ فیر میں نہیں ویکھیا، اک بنیوں لگا کھڑچ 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 ایدھر نوں، کھڑچ کھڑچ اودھر نوں، سٹیج نوں، ٹیبلاں نوں، سارے بنے۔ آہ کہندا فوٹو تے میں کوئی نہیں، فوٹو ٹپ گئی ہن، بڑی دور چل گئی آ۔ سارے تے کیمرے مینہ ورھاؤن ڈئے۔
میں وی ہن میں نا، منی بھائی نے اشارہ دے تا وی باز آ جا۔ فیر مڑ کے فیر ایہہ آ، آ تے آ۔ ایہہ نچھتر گل نوں میں ہن پچھوں آواز نہ سانوں ماریں، ہن اگوں مار سانوں آواز تے کر گل۔ بھنگڑا تیرے توں تے نہیں سانوں پتا ساڈے جنا پینا۔ توں گاؤں، تیری آواز سوہنی آ، تیری آواز چ دم بڑا۔ پتا اج کل گانا لینا لگدا، سیڈ سانگ۔ تے بعد چ ویرو ایویں کہیے نظارہ بجھ گیا پروگرام دا۔ تے جدوں واپسی ہونی سی، سنگت نے روٹی راٹی چھک لئی، فل دھماکے پئے 2.5-3 گھنٹے کے۔ وی پسینے پسینے ہو گئے سیگے سیالاں چ وی۔ جدوں آئے فیملیاں واپس، مکھاں کھلار دو ٹیبل گول جیہے جنے ہیگے دور تک لاؤ تے فوٹواں فریم جکڑ دو دوواں بنی انٹری دے وچ دی۔ جیہڑا کوئی آوے بھین بھرا آپدی فوٹو پچھانے تے پھڑے کارڈ۔ اوہ جدوں رشتے دار آؤن، اپنا کارڈ پھڑن، فوٹو پھڑن فریم، تے مینوں کہن وی بھا جی کنے پیسے؟ میں کہیا جاؤ بھا جی، نہیں جی، پیسے نہیں، ایہہ مان ستکار ہے جی منی بھائی ہوناں نوں، ایہہ پریوار ولوں، گل پریوار ولوں میں تہانوں گفٹ آ۔ جیہڑا بندہ فوٹو پھڑے، اوہ پیسے پچھے۔ تے منی بھا جی آہندے وی یار، سارا پروگرام ہو گیا، کم کسے چوں وی کسر نہیں کوئی رہی۔ کلاکار نے وی تسلیاں کرا تیاں، کیٹرنگ والے نے وی بڑا کجھ ودھیا کرتا، پیلس والے نے وی بڑا ودھیا کرتا، میرے منڈے دا چاء ای بڑا کیتا سنگت نے، رشتے داری نے بڑا چاء کرتا، کڑے چھاپاں ای بڑیاں بھریاں۔ تے مڑ کے مینوں آہندا وی باز، آہ جیہڑا کم آ نا، ایہہ ساڈے گوالیئر دے وچ پہلی واری، ساڈے رشتے داراں دے وی آہ کم کتے ہویا ای نہیں ساڈھے 13 ਸਾਲ ਪਹਿਲਾਂ۔ تے آہندے مینوں سب توں وڈی خوشی ایہہ آ وی میਰੇ ਬੱਚੇ ਦੀ ਘਰ ਘਰ ਫੋਟੋ, ਘਰ ਘਰ ਫਰਿੱਜ, ਟੀਵੀ, ਅਲਮਾਰੀ, ਅੰਗੀਠੀ, ਅੰਗੀਠੀ ہوندی ساڈی ਅੰਗੀਠੀ, اوتھے لگ گئی فੋٹو۔ باز تیرا واقعی من گیا، من گئے جٹ اودوں۔ تے میں ایہناں نوں آکھیا سی اودوں شہریاں اپنے نوں، میں کہیا وی تسیں تے یار ایتھے کی سوچ کے بہہ گئے وی آپاں دھمان چ کمائی کرنی اے۔ اوہ میں نہیں یار، ਮੇਰੀ تے لمی ਰੇਸ ਦਾ ਘੋੜਾ سی، ایویں آہنے اک دوجے نوں۔ میں دوڑ دوڑنی، دور تک جانا، سوچ ہور بن گئی۔ میں کہیا میری تے کھیڈ ہور آ، تسیں تے آہ ਸੋਚ لیا وی آپاں ایتھوں جنا چلو ودھ توں ودھ کنا کما لاں گے پیسہ۔ میں ایتھے ہن پیسے دی نئیں گل، پیسے والی کہانی ختم جے۔ ایتھے نینہہ پتھر ایہو جیہا گڈ کے جانا جے، رہندی دنیا تک یاد رکھو گوالیئر وی کوئی سٹوڈیو آئے سردار پنجاب توں۔
تے جے ایہناں دے گھر چ کتے اک فوٹو پروار چوں کوئی باہروں بن گئی تے جٹ، اوہنے جٹ نہ آکھیں فیر اوہنے مینوں۔ <laughs> جٹ نہ آکھیں اوہنے مینوں فیر۔ صحیح گل جی۔ 12 توں بعد اک گھر دے وچ فوٹو نہیں، گرافر دی مطلب نہیں، نو انٹری۔ کالونی کٹی سردار صاحب نے ایتھے 500-400 کلے چ۔ موٹا ای کم سی تے پتا نہیں واہوا کٹی سی دور، مینوں نہیں ہن ایہدے بارے پتا، دسدی نہیں جو گانہہ کتھوں تک کٹتی، میں کی تہانوں دس سکدا کنے چ کٹی اے۔ اوتھے پروگرام چھوٹو جیہا کیتا، چھوٹو جیہا۔ ایویں 1000، 2000 بندے چ نکا جیہا پروگرام رکھیا سی نا کوئی۔ تے اودوں میں اوہدی وی کر کے گیا نا اپنی تھوڑا جیہا کلی ویڈیو واڈیو وی کالونی دا اوپننگ۔ فیر گل اک اوس سمیں ایہہ وی ایہناں کہی وی باز ویر، اج ساڈے بچے آ بہت چھوٹے، اج توں 13 سال پہلاں، 13.5 ਸਾਲ پہلاں۔ تے ساڈے ویاہ اجے لیٹ شروع ہونے آ تے پروگرام تیرے سارے اڈے آ، کیونکہ ایہہ تن بھرا، پنج ست سالے، بھیناں، بھنیویں، وی ساڈے جدوں ویاہ شروع ہونے نا اصل چ تے ہونے اجے تھوڑے لیٹ، 10 سال لگ جانے آ۔ اوہ توں پہلاں ایہناں نے دو بھانجے آ جیہڑا وکی سمی دا، دو ویاہ ایہہ وی آپاں نوں کراتے آ تے ہور وی چھوٹے موٹے پروگرام چلو کرائے آ، کیتے وی آ، بہت سوہنے ہوئے۔ آہ وکی دا کیتا پروگرام پچھے جیہے۔ آہ جو نویں نہیں آئی کالی جیہی کیہڑی اوہ نویں، کی یار، سکارپیو جیہڑی نویں لیٹسٹ آئی لمی، جیہنوں آہندے ایڈی ودھیا نہیں۔ پہلاں آہندے نا شروع تے ودھیا نہیں، اوہ پہلی ایتھے آئی، سب توں پہلی۔ پنجاب چ صلاحواں چلن ڈئیاں وی ایہہ اک کالی سکارپیو، اک سکارپیو اوہ آ نا جیہڑی پہلی، اوہ غنڈیاں والی، تے اک جیہڑی لیٹسٹ آئی، اوہ پہلی ایتھے آئی ساڈے پروگرام چ، آہ وی 2 سال پہلاں ایہہ وکی دا ویاہ کیتا ایہناں لیاندی سی پہلی۔ تے اوہ آہندے وی ساڈا ایس بھانجے دا پروگرام تھوڑا جیہا بعد حساب نال سارتی، اگے کالی سکارپیو جیہی کڈھائی آ تے حساب نال کر لئیں۔ گانہہ فیر آپاں جے پروگرام کرنے آ، سمی وکی دا تے چلو سارتا، چلو بھانجے آ۔ مینوں وی ماما جی فیر آہندے آ نا۔ ہن تہانوں دسیا وی جتھے میرے یار دوست مامے، اوتھے میں وی ماما، جتھے میرے یار دوست پروہنے، اوتھے میں وی پروہنا۔ جتھے بھوا پھپھڑ، ماسی ماسڑ، سارا کچھ ایہو ای کچھ چلدا میرا۔ شروع توں چلیا تاں ای آ کہ اوہناں پیسہ پوسا لوکاں نے کمایا ہوؤگا، اسیں تے یاریاں ای کمائیاں۔ نہیں، پیسہ وی بڑا کمایا جے، ڈاہیا وی بڑا جے۔ تاں ای نہیں ایہو جیہیاں گلاں، پیسے پوسے والی نہیں گلاں کردیاں میرے لاگے۔ ہور کوئی گل کرو۔ تے بعد وچ تسلی ہو گئی پروگرام دی، تے فیر رات ریسٹاں تے ہوٹل دے وچ، تے جیہڑے سجن متر شاید ہیگے سی اک دو تے ماڑا چنگا میرے وانگوں بیئر چ پانی پا کے پین والے، یا زیادہ ماڑا موٹا جیہا کرن والے۔ اسیں اوہناں دناں دے وچ زیادہ توں زیادہ لوک ایتھے کو تک ای ہوندے سی، 13.5 سال پہلاں رائل سٹیج، ਮੈਕਡਾਵਲ। ਪਰ ਉਦੋਂ ਵੀ میرے حساب نال اوہ 1000 ਨੰਬਰ والی سی ਸ਼ਾਇਦ ایہناں پائی۔ 1000 لکھیا اے، مینوں پتا نہیں اینا۔ 1000 ਨੰਬਰ شاید اوہ پائی 13.5 ਸਾਲ ਪਹਿਲਾਂ۔ گل ایہہ نہیں ہوندی وی وڈی آ، وڈیاں گلاں، امیری آ، غریبی چ وی پروگرام کیتے جے، ایڈے ایڈے چھوٹے چھوٹے کچے گھراں چ اٹھے آں، بہت اگے جا کے ہٹاں گے۔ اوہ گانیاں چ آہندے اسیں اس طرح سچی کر کے ہٹ جاندے۔ ساڈے ایہو جیہے سجن متر وی ہیگے جے، اس طرح بھونجے بہہ کے، رسوئی تے بہہ کے روٹی کھاندے، بڑی سواد لگدی اے ساگ دیاں روٹیاں تے تر رکھ کے نا، تتیاں تتیاں، اتوں ای برکی ساگ، اوہ بڑا نظارہ آؤندا اے کھان۔ سب توں نظارہ مینوں زیادہ اوہ آؤندا اے، بی بی پریتو کھواؤندی ہوندی سی مینوں روٹی اوہ ساگ دی، ساگ نال۔ اک اوہنے جان کے، ایہہ بی بی پریتو میری کڈی شیطان سی، مینوں کی کرنا اوہنے، اک روٹی دے اتے بھر کے ساگ تے بھر کے گھیو پا دینا۔ اوتھے نکو جیہے گھر چ، رامگڑھیاں دا گھر، جس طرح تہانوں پتا چھوٹے چھوٹے گھر ہوندے پنڈاں چ۔ اوہ میری بیجی، بی بی چل گئی دنیا چ، بہت سب توں ودھ پیار اوہدا۔ اپنا بچہ کوئی نہیں، چلو اوہنے اپنا لیا سی دوہترا پوترا، پر زیادہ پیار ایدھر ای وڑ گیا میرے نال ای اوہدا۔ تے اوہنے مینوں روٹی جدوں اوہنے پھڑا دینی تے جان کے ویکھو، میں کہنا، "نہیں نہیں بی بی، میں روਟੀ کھادی۔" تے جان کے میں وی آکھی جانا، منہ چ تے پانی آؤن ڈیا ہوندا سی، "نہیں نہیں، میں نہیں کھانی کھانی۔" میں جان کے کری جانا، کھانی تے ہوندی۔ تے اوہ جدوں اوہنے روਟੀ پھڑا دینی، کڑیا گھیو کدی ایدھر نوں، کدی ساگ ایدھر نوں، ایں کردیاں کردیاں تے اوہنوں پتا سی کہ اوترے نے اک کھا کے بھجنا، منڈے باہر کھیڈن نوں اڈیکن ڈئے ہونے ایہنوں، تے کیوں نہ ایہنوں ایتھوں ساگ گھیو سانبھیا نہ جاوے، تے اک تھلے ہور واڑ داں دے روਟੀ۔ اوہنے اک تھلے ہور واڑ دیا کرنی روٹی، وی دو کھا لوگا۔ تے کردیاں کراؤندیاں میں جو تھوڑا ساگ رہنا، ہن بی بی اک ہور لیا، تھوڑا رہ گیا ساگ۔ تن چار تے اسیں ترے جاندے جھمب جاندے ہوندے ہاں روٹیاں تے۔ ڈائٹ پلان، اچھا، کراؤنا تہاڈے میں ڈائٹ پلان کتے۔ تے ہاں، ہن گل آئی ایتھے نمو۔ دھمان complete, done, okay, lock کیا جائے۔ سویرے فیر کھولیا جاوے لاک۔ سویرے جانا سی، سانوں چڑھاؤن جانا ایہناں ٹرین تے۔ تے اوہ گل، فیر اوہ جھولا جیہا پیسیاں دا پھڑی ہن، پیسیاں دا جھولا پھڑا تا۔ سارے ویکھن ساڈے نال دے وی باز دا واہوا پیار جیہا ہے۔ تے مڑ کے اوہناں کی کیتا وی ایہہ منی بھا جی بھاویں ہے ساڈی ایج دے ای آ تے ساڈے سینئر وی آئے، وڈے وی آئے، سارے آئے۔ ایہناں پھڑیا اک گٹی جیہی، فیر اس طرح شگن ونڈدے پھرن منڈیاں نوں، سارے لے لو، فلانی گڈی چ، سکارپیو چ واڑتا، اوہ شگن پھڑا دیو سارے منڈیاں نوں، بنھ دیو سامان، کھان پان، دوجا تیجا سب پھڑاؤ ایہناں نوں، پہلاں لدو ایہناں دیاں کٹاں۔ کٹاں تے اگے ساڈیاں بڑیاں بھریاں نا، ہور بھرتیاں آہ ڈبیاں ڈُبیاں نا۔
ਗੱਲ ਫਿਰ ਧਮਾਣ ਤੇ ਨਹੀਂ ਨਾ ਰੁਕਣੀ। ਸਾਢੇ 13 ਸਾਲ ਪਹਿਲਾਂ ਇਹ ਸੋਚ ਲਿਆ ਸੀ, ਪ੍ਰਣ ਕਰ ਲਿਆ ਸੀ। ਰੁਕ ਜਾਓ, ਸਿੱਧਾ ਐਂਗਲ ਕਰ ਲੈਣ ਦਿਓ ਮੈਨੂੰ ਮਾੜਾ ਜਿਹਾ।